ਸਭ ਨਾਲੋਂ ਪਹਿਲਾਂ ਤੁਹਾਡਾ ਇੱਥੇ ਆਏ ਦਾ ਜੀ ਆਇਆਂ ਕਹਿੰਦੇ ਆ, ਜਿਨ੍ਹਾਂ ਨੇ ਸਾਡੀ ਖਬਰ, ਸਾਡੀ ਗੱਲ ਸਰਕਾਰ ਦੇ ਕੰਨਾਂ 'ਚ ਪਾਈ। ਰਹੀ ਗੱਲ ਮਸਲੇ ਦੀ, ਮਸਲਾ ਮੋਹਾਲੀ ਜ਼ਿਲ੍ਹੇ ਦਾ ਔਰ ਰੋਪੜ ਜ਼ਿਲ੍ਹੇ ਦਾ ਮਸਲਾ। ਜਿਹੜੇ ਸਾਡੇ ਪਿੰਡ ਹੈ, 36 ਪਿੰਡ, ਉਹਨਾਂ ਨੂੰ ਰੋਪੜ ਜ਼ਿਲ੍ਹੇ 'ਚ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ, ਜਿਹੜਾ ਅਸੀਂ ਨਹੀਂ ਚਾਹੁੰਦੇ। ਉਸ ਮਸਲੇ 'ਚ ਅਸੀਂ ਆਪਦੀ ਪਾਰਟੀ ਵੱਲੋਂ ਆਪ ਅਸੀਂ ਸਾਰੇ ਇਹਨਾਂ ਦੇ ਸਹਿਯੋਗ ਦੇ ਵਿੱਚ ਖੜ੍ਹੇ ਹਾਂ, ਡਟ ਕੇ ਖੜ੍ਹੇ ਹਾਂ। ਕੱਲ੍ਹ ਨੂੰ ਅਸੀਂ ਉਹਦੇ ਵਾਸਤੇ ਧਰਨਾ ਲਾ ਰਹੇ ਹਾਂ, ਜਿਹਦੇ ਵਿੱਚ ਅਸੀਂ ਕਾਂਗਰਸ ਪਾਰਟੀ ਇੱਥੇ ਪੂਰਾ ਡਟ ਕੇ ਇਹਨਾਂ ਦਾ ਨਾਲ ਸਮਰਥਨ ਕਰੂਗੀ ਤੇ ਨਾਲ ਖੜੂਗੀ।
ਠੀਕ ਹੈ।
ਅੱਜ ਅਸੀਂ ਜਿਹੜਾ ਹੈ ਧਰਨਾ ਜਿਹੜਾ ਅਸੀਂ ਕੱਲ੍ਹ ਤੋਂ ਸ਼ੁਰੂ ਕੀਤਾ ਹੋਇਆ ਸੀ, ਅੱਜ ਅਸੀਂ ਐਜੀਟੇਟ ਨੂੰ ਫਰਦਰ ਪ੍ਰੋਸੀਡ ਕਰਦੇ ਹੋਏ ਬੱਸ ਸਟੈਂਡ ਤੇ ਟ੍ਰੈਫਿਕ ਜਿਹੜਾ ਹੈ 1 ਘੰਟੇ ਲਈ ਰੋਕਿਆ ਹੈ, ਜਿਹਦੇ 'ਚ ਐਸਡੀਐਮ ਸਾਹਿਬ ਨੇ ਨਾਇਬ ਸਾਹਿਬ ਦੀ ਡਿਊਟੀ ਲਾ ਕੇ ਸਾਡੇ ਕੋਲੇ ਭੇਜਿਆ ਸੀ, ਜਿਨ੍ਹਾਂ ਨੇ ਆ ਕੇ ਸਾਨੂੰ ਆਸ਼ਵਾਸਨ ਇਹ ਦਿੱਤਾ ਹੈ ਕਿ ਕੱਲ੍ਹ ਨੂੰ 11 ਵਜੇ ਤੱਕ ਅਸੀਂ ਤੁਹਾਨੂੰ ਪੁਖਤਾ ਜਿਹੜੀ ਹੈ ਜਾਣਕਾਰੀ ਪ੍ਰੋਵਾਈਡ ਕਰਾਉਂਗੇ ਤੇ ਜਿਹੜੀ ਇਹ ਅਫਵਾਹਾਂ ਉੱਡ ਰਹੀਆਂ, ਰਿਊਮਰ ਉੱਡ ਰਹੇ ਹੈ ਵੀ ਖਰੜ ਦੇ 36 ਪਿੰਡ ਰੋਪੜ ਨਾਲ ਜੋੜੇ ਜਾਣਗੇ, ਉਹਨਾਂ ਨੂੰ ਠੱਲ੍ਹ ਪਾਉਂਦੇ ਹੋਏ ਅਸੀਂ ਤੁਹਾਨੂੰ ਕੰਕਰੀਟ ਜਿਹੜਾ ਹੈ ਰਿਪਲਾਈ ਦਿੰਦੇ ਹੋਵਾਂਗੇ। ਇਨ ਕੇਸ ਕੱਲ੍ਹ ਨੂੰ ਸਾਡੀ ਸੁਣਵਾਈ ਨਹੀਂ ਹੁੰਦੀ, 11 ਵਜੇ ਤੱਕ ਉਹ ਸਾਡਾ ਜਵਾਬ ਨਹੀਂ ਦਿੰਦੇ ਜਾਂ ਉਹ ਇਸ ਗੱਲ ਨੂੰ ਜਵਾਬ ਨਹੀਂ ਦਿੰਦੇ ਵੀ ਖਰੜ ਦੇ ਕੋਈ ਪਿੰਡਾਂ ਨੂੰ ਤੋੜ ਕੇ ਰੋਪੜ ਨਾਲ ਨਹੀਂ ਲਗਾਇਆ ਜਾਊਗਾ, ਤਾਂ ਅਸੀਂ ਸੰਘਰਸ਼ ਨੂੰ ਅੱਗੇ ਵਧਾਉਂਦੇ ਹੋਏ ਕੱਲ੍ਹ ਨੂੰ 12 ਵਜੇ ਜਿਹੜਾ ਰੈਵਨਿਊ ਦਾ ਕੰਮ ਹੈ, ਜਿਹੜੀਆਂ ਰਜਿਸਟਰੀਆਂ ਹੋ ਰਹੀਆਂ, ਜਿਹਦੇ ਨਾਲ ਸਰਕਾਰ ਨੂੰ ਰੈਵਨਿਊ ਜਨਰੇਟ ਹੁੰਦਾ ਹੈ, ਉਹ ਸਾਰਾ ਕੰਮ ਜਿਹੜਾ ਹੈ ਬੰਦ ਕਰਾਉਂਗੇ। ਇਸ ਸੰਘਰਸ਼ ਸਾਡੇ ਨਾਲ ਬਾਰ ਐਸੋਸੀਏਸ਼ਨ ਮੋਹਾਲੀ, ਬਾਰ ਐਸੋਸੀਏਸ਼ਨ ਡੇਰਾਬੱਸੀ, ਕਿਸਾਨ ਜਥੇਬੰਦੀਆਂ, ਕਾਂਗਰਸ ਪਾਰਟੀ ਤੇ ਹੋਰ ਜਿਹੜੀ ਕਈ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈ, ਉਹ ਸਾਡੇ ਨਾਲ ਇਸ ਸੰਘਰਸ਼ ਉੱਤਰ ਆਈਆਂ ਹਨ। ਜਿਹੜੇ ਪਿੰਡ ਜੋੜੇ ਜਾ ਰਹੇ ਹਨ, ਉਹਨਾਂ ਦੀ ਗ੍ਰਾਮ ਪੰਚਾਇਤ, ਉਹਨਾਂ ਦੇ ਸਰਪੰਚ, ਉਹਨਾਂ ਦੇ ਪੰਚ, ਉੱਥੋਂ ਦੇ ਆਮ ਨਾਗਰਿਕ ਜਿਹੜੇ ਇਸ ਫੈਸਲੇ ਤੋਂ ਹਤਾਹਤ ਹੋ ਰਹੇ ਹਨ, ਉਹ ਸਾਰੇ ਇਸ ਸੰਘਰਸ਼ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਰਹੇ ਹਨ। ਸਾਨੂੰ ਕੱਲ੍ਹ ਦੇ ਬੰਦ ਦਾ ਪੂਰਾ ਹੁੰਗਾਰਾ ਹੈ। ਕੱਲ੍ਹ ਦੇ ਸੰਘਰਸ਼ ਦੇ ਵਿੱਚ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਸੰਘਰਸ਼ ਜਿਹੜਾ ਹੈ ਬਹੁਤ ਉੱਗਰ ਰੂਪ ਲਊਗਾ। ਰੈਵਨਿਊ ਦਾ ਕੰਮ ਕੱਲ੍ਹ ਤੋਂ ਅਸੀਂ ਟੋਟਲੀ ਜਿਹੜਾ ਹੈ ਉਹ ਬੰਦ।
ਨਹੀਂ, ਜ਼ਮੀਨ ਜਿਹੜੀ ਹੈ ਕਿਸਾਨਾਂ ਦੀ ਹੋ ਰਹੀ ਹੈ ਤੇ ਵਕੀਲ ਕਿਉਂ ਹੜਤਾਲ ਤੇ ਹੈ?
ਸਰ, ਗੱਲ ਸਿਰਫ ਜ਼ਮੀਨਾਂ ਦੇ ਕਿਸੇ ਇੱਕ ਜ਼ਿਲ੍ਹੇ ਤੋਂ ਨਿਕਲ ਕੇ ਦੂਜੇ ਜ਼ਿਲ੍ਹੇ 'ਚ ਜਾਣ ਦਾ ਮਤਲਬ ਨਹੀਂ ਹੁੰਦਾ। ਜੇ ਉਹ ਸਾਡੇ ਏਰੀਏ ਚੋਂ ਨਿਕਲ ਕੇ, ਡਿਸਟ੍ਰਿਕਟ ਐਸਏਐਸ ਨਗਰ ਚੋਂ ਕੱਢ ਕੇ ਰੂਪਨਗਰ 'ਚ ਪਾਏ ਜਾਂਦੇ ਹਨ, ਤਾਂ ਸਿਰਫ ਇਹ ਨਹੀਂ ਕਿ ਬਾਇਓਲੋਜੀਕਲ ਫਰਕ ਪੈ ਗਿਆ ਜਾਂ ਜੀਓਗ੍ਰਾਫਿਕਲੀ ਫਰਕ ਪੈ ਗਿਆ। ਇਹਦਾ ਫਰਕ ਸਭ ਤੋਂ ਪਹਿਲਾਂ ਜ਼ਿਲ੍ਹੇ ਨੂੰ ਪੈਂਦਾ ਹੈ, ਜਿਨ੍ਹਾਂ ਦੀਆਂ ਰਜਿਸਟਰੀਆਂ ਸਾਡੇ ਕੋਲੇ ਹੁੰਦੀਆਂ ਸੀ, ਜਿਹਦਾ ਰੈਵਨਿਊ ਜਨਰੇਟ ਹੋ ਕੇ ਸਾਡੇ ਜ਼ਿਲ੍ਹੇ ਦੀ ਡਿਵੈਲਪਮੈਂਟ ਤੇ ਲੱਗਦਾ ਸੀ। ਦੂਜੀ ਚੀਜ਼, ਜਿਹੜੇ ਉੱਥੋਂ ਦੇ ਰੈਜ਼ੀਡੈਂਟ ਹੈ, ਉਹਨਾਂ ਨੂੰ ਕੰਮ ਲਈ ਸਿਰਫ 2 ਕਿਲੋਮੀਟਰ ਖਰੜ ਤਹਿਸੀਲ 'ਚ ਆਉਣਾ ਪੈਂਦਾ ਸੀ, ਖਰੜ ਕੋਰਟ 'ਚ ਆਉਣਾ ਪੈਂਦਾ ਸੀ। ਉਹਨਾਂ ਨੂੰ ਹੁਣ 35-40 ਕਿਲੋਮੀਟਰ ਦੂਰ ਜਿਹੜਾ ਰੂਪਨਗਰ ਹੈ, ਉੱਥੇ ਪਹੁੰਚਣ ਲਈ ਮਜਬੂਰ ਕੀਤਾ ਜਾਊਗਾ। ਤੀਜੀ ਚੀਜ਼, ਜਿਹੜੇ ਇਹ 36 ਪਿੰਡਾਂ ਦੀ ਅਸੀਂ ਗੱਲ ਕਰਦੇ ਹਾਂ, ਜਿਹੜਾ ਕਿ ਘੜੂਆਂ ਏਰੀਆ ਪੈਂਦਾ ਹੈ, ਸਬ ਤਹਿਸੀਲ ਪੈਂਦੀ ਹੈ। ਇਹ ਗਮਾਡਾ ਦਾ ਪਾਰਟ ਸੀ। ਗਮਾਡਾ ਕਰਕੇ ਇੱਥੇ ਦੀ ਜਿਹੜੀ ਪ੍ਰੋਸਪੈਰਿਟੀ, ਖੁਸ਼ਹਾਲੀ ਅਸਮਾਨਾਂ ਨੂੰ ਛੂਹ ਰਹੀ ਸੀ। ਜੇਕਰ ਇਹ ਪਿੰਡਾਂ ਨੂੰ ਇੱਥੋਂ ਤੋੜ ਕੇ ਦੁਬਾਰਾ ਤੋਂ ਰੂਪਨਗਰ ਨਾਲ ਲਾਇਆ ਗਿਆ ਤਾਂ ਜਿਹੜੀ ਇਹਨਾਂ ਦੀ ਖੁਸ਼ਹਾਲੀ ਹੈ, ਉਹਦੇ ਤੇ ਠੱਲ ਪੈ ਜਾਊ।
ਜਿਹੜੇ 35 ਪਿੰਡ ਮੋਹਾਲੀ ਜ਼ਿਲ੍ਹੇ ਦੇ ਰੋਪੜ ਜ਼ਿਲ੍ਹੇ 'ਚ ਜੋੜੇ ਜਾ ਰਹੇ ਹਨ, ਉਹ ਸਾਡੇ ਹੀ ਪਿੰਡ ਹੈ। ਅਸੀਂ ਉਹਨਾਂ ਪਿੰਡਾਂ ਦੀ ਵਸਨੀਕ ਹਾਂ। ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਰੋਪੜ ਹੈ, ਸਾਨੂੰ 30-40 ਕਿਲੋਮੀਟਰ ਦੂਰ ਜਾਣਾ ਪੈਂਦਾ। ਮੋਹਾਲੀ ਜ਼ਿਲ੍ਹਾ ਸਾਡੇ ਸਾਰਾ ਹੀ 7-8 ਕਿਲੋਮੀਟਰ ਹੈ। ਪਰ ਜਿਹੜਾ ਸਾਡੇ ਪਿੰਡ ਬੈਕਵਰਡ ਤੇ ਮੋਹਾਲੀ ਜ਼ਿਲ੍ਹੇ 'ਚ ਆਉਣ ਦੇ ਨਾਲ, ਜਾਂ ਪਹਿਲਾਂ ਕਾਂਗਰਸ ਸਰਕਾਰ ਸੀ, ਇਹ ਸਾਡੇ ਪਿੰਡ ਪਹਿਲਾਂ ਰੋਪੜ ਨਾਲ ਤੇ ਇਹ ਫਿਰ ਮੋਹਾਲੀ ਜ਼ਿਲ੍ਹੇ 'ਚ ਸ਼ਾਮਲ ਹੋ ਗਏ ਤੇ ਜਦ ਮੋਹਾਲੀ ਜ਼ਿਲ੍ਹਾ ਨਵਾਂ ਬਣਿਆ, ਲੋਕਾਂ ਨੂੰ ਬਹੁਤ ਜ਼ਿਆਦਾ ਇਹ ਗੱਲ ਦੀ ਖੁਸ਼ੀ ਹੋਈ ਵੀ ਅਸੀਂ ਮੋਹਾਲੀ ਜ਼ਿਲ੍ਹੇ 'ਚ ਨੇੜੇ ਸਾਡੇ ਕੰਮ ਹੋਣ ਲੱਗ ਗਏ। ਪਰ ਹੁਣ ਲੋਕਾਂ ਨੂੰ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਦੁੱਖ ਹੋਇਆ, ਜਿਹੜੀ ਗੱਲ ਦਾ ਲੋਕਾਂ ਨੂੰ ਇਹ ਗੱਲ ਸੁਣ ਕੇ ਸੱਚ ਵੀ ਨਹੀਂ ਆਉਂਦਾ ਵੀ ਇਹ ਸਰਕਾਰ ਇਹ ਕੰਮ ਕਰ ਸਕਦੀ ਹੈ। ਸਾਨੂੰ ਆਪ ਨੂੰ ਤਾਂ ਸੱਚ ਆਉਂਦਾ। ਅਸੀਂ ਕੱਲ੍ਹ ਇੱਥੇ ਆਏ, ਵਕੀਲ ਸਾਹਿਬ ਇੱਥੇ ਬੈਠੇ ਤੇ ਅਸੀਂ ਤਾਂ ਹਾਲੇ ਆਪਣੇ ਕਣਕ ਕੁਣਕ ਬੀਜਣ 'ਚ ਰੁੱਝੇ ਹੋਏ ਤੇ ਜਦ ਸਰਕਾਰ ਨੇ ਘਿਨਾਉਣਾ ਕੰਮ ਕਰਤਾ ਵੀ ਸਾਡੇ ਪਿੰਡ ਬਦਲ ਹੋ ਗਏ। ਅਸੀਂ ਤਾਂ ਹਾਲੇ ਆਪਣੀ ਕਣਕ ਦੀ ਬਿਜਾਈ ਓ ਕਰ ਰਹੇ ਤੇ ਉੱਧਰ
ਕੱਲ੍ਹ ਨੂੰ ਜਿਹੜਾ ਧਰਨਾ ਲਾ ਰਿਹਾ, ਉਹਦੇ ਬਾਰੇ ਦੱਸੋ, ਕਿਆ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਅਪੀਲ ਕੀ ਕਰਨਾ ਚਾਹੁੰਦੇ ਹੋ?
ਜਿਹੜਾ ਕੱਲ੍ਹ ਦਾ ਧਰਨਾ, ਉਹਦੇ ਅਸੀਂ ਲੋਕਾਂ ਨੂੰ ਅਪੀਲ ਇਹ ਕਰਨਾ ਚਾਹੁੰਦੇ ਹਾਂ ਵੀ ਇਹ ਧਰਨੇ 'ਚ ਵੱਧ ਤੇ ਵੱਧ ਜਿਹੜੇ 35 ਪਿੰਡਾਂ ਦੇ ਲੋਕ, ਹੋਰ ਇਲਾਕੇ ਦੇ ਜਿਹੜੇ ਪਾਰਟੀਆਂ ਜਾਂ ਜਿੰਨੀਆਂ ਵੀ ਸਮਾਜਿਕ ਧਾਰਮਿਕ ਜਥੇਬੰਦੀਆਂ, ਦੁਕਾਨਦਾਰ ਹੈ ਜਿਹੜੇ ਖਰੜ ਦੇ, ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਉਹ ਧਰਨੇ 'ਚ ਸ਼ਾਮਲ ਹੋ, ਤਾਂ ਕਿ ਜੇ ਸਾਡੇ ਪਿੰਡ ਉੱਧਰ ਰੋਪੜ ਜ਼ਿਲ੍ਹੇ 'ਚ ਬਦਲਦੇ, ਦੁਕਾਨਾਂ ਵਾਲਿਆਂ ਨੂੰ ਫਰਕ ਪਊਗਾ, ਹੋਰ ਸਾਰੇ ਵਪਾਰੀਆਂ ਨੂੰ ਫਰਕ ਪਊਗਾ। ਇਹਦੇ ਕਰਕੇ ਸਾਰੇ ਵੱਧ ਤੋਂ ਵੱਧ ਧਰਨੇ 'ਚ ਸ਼ਾਮਲ ਹੋ। ਅਸੀਂ ਧਰਨਾ ਜਿਹੜਾ ਐਸਡੀਐਮ ਸਾਹਿਬ ਨੂੰ ਮਿਲੇ ਹੁਣ, ਅਸੀਂ ਧਰਨਾ 10 ਵਜੇ ਸ਼ੁਰੂ ਕਰਨਾ, 12 ਵਜੇ ਤੱਕ ਜੇ ਕੋਈ ਮੰਤਰੀ ਲੈਵਲ ਦਾ ਬੰਦਾ ਜਾਂ ਕੋਈ ਐਮਐਲਏ ਆ ਕੇ ਸਾਨੂੰ ਇਹ ਕਹੇ ਵੀ ਤੁਹਾਡੇ ਪਿੰਡ ਨਹੀਂ ਬਦਲ ਹੁੰਦੇ, ਲਿਖਤੀ ਦੇਵੇ। ਜੇ ਨਹੀਂ ਦਿੰਦਾ ਤਾਂ ਅਸੀਂ ਤਹਿਸੀਲ ਦਾ ਸਾਰਾ ਕੰਮ ਆ, ਤਹਿਸੀਲ ਦਾ ਕੰਮ ਬੰਦ ਕਰ ਦੂੰਗੇ, ਜਦ ਤੱਕ ਰਜਿਸਟਰੀਆਂ ਨਹੀਂ ਹੋਣਗੀਆਂ, ਜਦ ਤੱਕ ਕੋਈ ਉਰੇ ਆ ਕੇ ਵਿਸ਼ਵਾਸ ਨਹੀਂ ਹੋਊਗਾ। ਜਿਹੜੀਆਂ
ਸੰਘਰਸ਼ ਛੇੜਿਆ ਜਾ ਰਿਹਾ ਹੈ।
ਮੈਂ ਸੁਸ਼ਾਂਤ ਕੌਸ਼ਿਕ ਐਡਵੋਕੇਟ ਖਰੜ ਤੋਂ ਮੋਹਾਲੀ district legal cell Congress committee ਦਾ ਵੀ ਪ੍ਰਧਾਨ ਆ। ਦੇਖੋ, ਜਿਹਦੇ ਹੱਡ ਤੇ ਪੈਂਦੀ ਹੈ ਉਹਨੂੰ ਪਤਾ ਹੁੰਦਾ ਹੈ। ਮੈਂ ਵਕੀਲ ਹੋਣ ਦੇ ਨਾਤੇ ਨਾਲ ਵੀ ਇਸ ਸੰਘਰਸ਼ ਦਾ ਇੱਕ ਹਿੱਸਾ ਹਾਂ। ਖਰੜ ਕਚਹਿਰੀ ਵੱਲੋਂ ਅੱਜ ਵੀ ਤੇ ਕੱਲ੍ਹ ਵੀ ਧਰਨਾ ਲਾਇਆ ਗਿਆ ਸੀ। ਅੱਜ ਅਸੀਂ ਬੱਸ ਸਟੈਂਡ ਤੇ ਜਾਮ ਲਾ ਕੇ ਆਪਣਾ ਰੋਸ ਪ੍ਰਗਟ ਕੀਤਾ ਸੀ ਕਿ ਜਿਹੜੇ 36 ਪਿੰਡ ਖਰੜ ਚੋਂ ਕੱਢ ਕੇ ਤੁਸੀਂ ਰੋਪੜ ਜ਼ਿਲ੍ਹੇ ਨਾਲ ਲਾਇਆ ਜਾ ਰਿਹਾ, ਮੋਹਾਲੀ ਜ਼ਿਲ੍ਹੇ ਚੋਂ ਕੱਢ ਕੇ ਰੋਪੜ ਜ਼ਿਲ੍ਹੇ ਨਾਲ ਲਾਏ ਜਾ ਰਹੇ ਆ, ਅਸੀਂ ਇਸ ਦਾ ਵਿਰੋਧ ਕੀਤਾ ਸੀ, ਜਿੱਥੇ ਨਾਇਬ ਤਹਿਸੀਲਦਾਰ ਸਾਹਿਬ ਨੇ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਸਾਡੀ ਆਵਾਜ਼ ਉਹ ਅੱਜ ਉੱਪਰ ਪ੍ਰਸ਼ਾਸਨ 'ਚ ਬੜੇ ਲੈਵਲ ਤੱਕ ਪਹੁੰਚਾਉਣਗੇ ਤੇ ਕੱਲ੍ਹ ਨੂੰ ਸਾਨੂੰ ਉਮੀਦ ਹੈ ਕਿ ਉਹਨਾਂ ਵੱਲੋਂ 11 ਵਜੇ ਤੱਕ ਦਾ ਸਮਾਂ ਲਿੱਤਾ ਗਿਆ ਹੈ ਕਿ ਅਸੀਂ ਤੁਹਾਨੂੰ ਕੋਈ ਸੰਤੁਸ਼ਟ ਜਵਾਬ ਦੇਵਾਂਗੇ। 11 ਵਜੇ ਅਸੀਂ 10 ਵਜੇ ਇੱਥੇ ਆਪਣੇ ਧਰਨੇ ਵਾਲੇ ਸਥਾਨ ਤੇ ਸਾਰੇ ਵਕੀਲ ਸਾਹਿਬਾਨ ਨੇ, 36 ਪਿੰਡਾਂ ਦੇ ਨਾਗਰਿਕਾਂ ਨੇ, ਪੰਚਾਇਤਾਂ ਨੇ, ਹੋਰ ਸਮਾਜਿਕ ਜਥੇਬੰਦੀਆਂ ਤੇ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ, ਜਿਵੇਂ ਸਾਡੀ ਪਾਰਟੀ 'ਚ ਸਾਡੇ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਜੀ ਨਾਲ ਮੇਰੀ ਗੱਲ ਹੋਈ ਸੀ, ਉਹ ਸਵੇਰੇ 11 ਵਜੇ ਸਾਡੇ ਕੋਲ ਪਹੁੰਚ ਰਹੇ ਨੇ।